ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਲੈ ਕੇ ਆਏ ਹਾਂ ਜੀ ਪਲੇਨ ਪਸ਼ਮੀਨਾ ਤੇ ਨਾਲੇ ਡੱਬੀ ਵਾਲਾ ਪਸ਼ਮੀਨਾ। ਬਹੁਤ ਸੋਹਣਾ ਪਸ਼ਮੀਨਾ ਜੀ, ਬਹੁਤ ਵਧੀਆ। ਪਹਿਲਾ ਕਲਰ ਹੈ ਜੀ ਗਾਜਰੀ, ਪਲੇਨ ਪਸ਼ਮੀਨਾ, ਗਾਜਰੀ ਕਲਰ ਹੈ ਜੀ। 5 ਮੀਟਰ ਦੀ ਕੱਟ ਰਹੂਗੀ, ਓਨਲੀ 600 ਰੁਪਏ ਵਿੱਚ। ਇਹ ਆਪਣਾ ਜੀ ਪਹਿਲਾ ਕਲਰ ਗਾਜਰੀ, ਜੇ ਤੁਸੀਂ ਵਰਕ ਵੁਰਕ ਕਰਨ ਵਾਸਤੇ ਮੰਗਾਉਣਾ ਗਾ। ਇਹਨੂੰ ਤੁਸੀਂ ਕੀ ਕਹਿੰਦੇ ਹੋ ਜੀ? ਮੋਰ ਪੰਖੀ ਕਹਿੰਦੇ ਹੋ ਕਿ ਕੀ ਕਹਿੰਦੇ ਹੋ? ਸੇਮ ਰੰਗ ਆ ਰਿਹਾ ਵੀਡੀਓ 'ਚ। ਮੋਰ ਪੰਖੀ ਕਹਿੰਦੇ ਹੋ, ਕੀ ਕਹਿੰਦੇ ਹੋ ਵੀਰੇ, ਤੁਸੀਂ ਹਿਸਾਬ ਲਾ ਲਓ ਆਪ। ਸੇਮ ਕਲਰ ਆ ਰਿਹਾ ਵੀਡੀਓ 'ਚ। ਓਨਲੀ 5 ਮੀਟਰ ਕੱਪੜਾ 600 ਰੁਪਏ ਦਾ, ਪਿਓਰ ਪਸ਼ਮੀਨਾ, ਬੁਰਬਾਰੇ ਤੇ ਕੁਛ ਨਹੀਂ ਆਉਂਦਾ ਜੀ। ਇੱਕ ਆ ਗਿਆ ਜੀ ਇਹ ਵਾਲਾ ਕਲਰ। ਜਿਹੜਾ ਕਲਰ ਤੁਹਾਨੂੰ ਪਸੰਦ ਆਉਂਦਾ, ਪਲੀਜ਼ ਸਕਰੀਨਸ਼ਾਟ ਲੈ ਕੇ ਜ਼ਰੂਰ ਭੇਜੋ। 600 ਦਾ ਸੂਟ ਆ ਜੀ, 65 ਰੁਪਏ ਦੇ ਚਾਰਜ ਹੈ। ਕਿਸੇ ਨੇ ਘਰੋਂ ਲਿਜਾਣਾ ਤਾਂ 600 ਦਾ ਹੀ ਲੱਗਣਾ ਜੀ। ਜੇ ਤੁਸੀਂ ਕਿਸੇ ਨੇ ਘਰੇ ਮੰਗਾਉਣਾ ਬੈਠਿਆਂ ਨੇ ਤਾਂ 65 ਰੁਪਏ ਦਾ ਕਿਰਾਇਆ ਲੱਗਣਾ ਹੀ ਲੱਗਣਾ ਜੀ। ਕਰੀਮ ਕਲਰ ਜੀ, ਵਾਈਟ ਨਹੀਂ ਹੈਗਾ, ਕਰੀਮ ਕਲਰ ਹੈ ਜੀ। ਆ ਗਿਆ ਜੀ ਪਿੰਕ। ਤੁਸੀਂ ਇਹਨੂੰ ਬੇਬੀ ਪਿੰਕ ਵੀ ਕਹਿ ਸਕਦੇ ਹੋ, ਵੈਸੇ ਪਿੰਕ ਵੀ ਕਹਿ ਸਕਦੇ ਹੋ। ਮੈਨੂੰ ਤਾਂ ਇਹ ਦੋਨੇ ਹੀ ਲੱਗੀ ਜਾਂਦਾ, ਬੇਬੀ ਵੀ ਲੱਗੀ ਜਾਂਦਾ ਤੇ ਦੂਜਾ ਵੀ ਲੱਗੀ ਜਾਂਦਾ। ਆ ਲਓ ਜੀ, ਸੇਮ ਕਲਰ ਆ ਰਿਹਾ ਵੀਰੇ ਪਿੰਕ ਕਲਰ ਦਾ, ਜਮਾ ਸੇਮ ਕਲਰ। ਜਿਹੜਾ ਤੁਹਾਨੂੰ ਪਸੰਦ ਆਉਂਦਾ ਸੂਟ, ਪਲੀਜ਼ ਸਕਰੀਨਸ਼ਾਟ ਲੈਣਾ ਨਹੀਂ ਭੁੱਲਣਾ। ਆ ਗਿਆ ਜੀ ਇੱਕ ਓਨਲੀ 600 ਰੁਪਏ ਦਾ ਪਲੇਨ ਸੂਟ। ਤੁਸੀਂ ਵਰਕ ਵੀ ਕਰਾ ਸਕਦੇ ਹੋ, ਬਿਨਾਂ ਵਰਕ ਤੋਂ ਵੀ ਬਣਾ ਸਕਦੇ ਹੋ। ਇਹ ਕੁੜਤੇ ਪਜਾਮੇ 'ਚ ਵੀ ਯੂਜ਼ ਹੋ ਜਾਂਦਾ ਤੇ ਲੇਡੀਜ਼ ਵੀ ਇਹਨੂੰ ਬਣਾ ਲੈਂਦੀਆਂ ਜੀ। ਤੇ ਹੁਣ ਆ ਗਿਆ ਜੀ ਚੈੱਕ ਪਸ਼ਮੀਨਾ। ਇਹ ਲੱਗੂਗਾ ਜੀ 650 'ਚ, ਪੂਰਾ ਵਧੀਆ ਮੋਟਾ ਪਸ਼ਮੀਨਾ। ਇਹਦੇ 'ਚ ਚੈੱਕ ਆ ਜੀ ਹਲਕਾ ਹਲਕਾ, ਉਮੀਦ ਹੈ ਤੁਹਾਨੂੰ ਦਿਸੂਗਾ। ਆਹ ਸੀ ਜੀ ਇਹ ਬਾਈ ਦਾ ਚੈੱਕ ਪਸ਼ਮੀਨਾ, ਇਹ 650 ਦਾ, ਜਾਣੀ ਕਿ 650 ਦਾ ਜੀ। ਵਰਕ ਕਰਵਾਓ ਜਾਂ ਬਿਨਾਂ ਵਰਕ ਤੋਂ ਲੈਸਾਂ ਲਾ ਕੇ ਬਣਾਓ, ਉਹ ਤੁਹਾਡੀ ਮਰਜ਼ੀ ਹੈ ਜੀ। ਇੱਕ ਇਹਦੇ ਵਿੱਚ ਆ ਗਿਆ ਜੀ ਇਹ ਰਸਟ ਜਿਹਾ ਕਲਰ। ਹਾਂਜੀ, ਜਮਾ ਸੇਮ ਕਲਰ ਆ ਰਿਹਾ ਜੀ ਹੁਣ, ਜਮਾ ਸੇਮ। ਇਹ ਆਹ ਦੇਖ ਲਓ ਜੀ, ਆਹ ਇਹਦੇ 'ਚ ਡੱਬੀ ਹੈ। ਚੈੱਕ ਪਸ਼ਮੀਨਾ ਚੱਲ ਰਿਹਾ ਜੀ। ਅਜੇ ਤਾਂ ਮੈਨੂੰ ਰੰਗ ਦਾ ਹੀ ਨਹੀਂ ਪਤਾ ਲੱਗਦਾ ਵੀ ਇਹਨੂੰ ਲਾਈਟ ਪਰਪਲ ਕਵਾਂ ਕਿ ਕੀ ਕਵਾਂ, ਰੰਗ ਸੇਮ ਆ ਰਿਹਾ। ਨਾ ਹੀ ਇਹਨੂੰ ਮੈਂ ਗ੍ਰੇ ਕਹਿਣੀ ਆ, ਕਿਉਂਕਿ ਹਲਕੀ ਹਲਕੀ ਇਹਦੇ ਚ ਲਵੈਂਡਰ ਸ਼ੇਡ ਦੀ ਭੌਂ ਜੀ ਮਾਰਦੀ ਹੈ। ਆ ਦੇਖੋ, ਚੈੱਕ ਪਸ਼ਮੀਨਾ 650 ਦਾ, 65 ਰੁਪਏ ਡਿਲੀਵਰੀ ਚਾਰਜ ਹੈ ਜੀ ਇਹਨਾਂ ਦੇ।
ਆ ਲਓ ਜੀ, ਸੇਮ ਕਲਰ ਆ ਰਿਹਾ ਜੀ, ਇਹ ਚੈੱਕ ਪਸ਼ਮੀਨਾ ਸੇਮ ਆ ਰਿਹਾ ਜੀ। ਮੈਨੂੰ ਤੁਹਾਡੇ ਫੋਨਾਂ 'ਚ ਨਹੀਂ ਪਤਾ ਕਿੱਦਾਂ ਆਊਗਾ, ਬਟ ਸਾਡੇ ਵਾਲੇ ਫੋਨ 'ਚ ਸੇਮ ਆ ਰਿਹਾ ਚੈੱਕ ਪਸ਼ਮੀਨਾ ਜੀ। ਵਰਕ ਕਰਵਾਓ, ਜੋ ਮਰਜ਼ੀ ਕਰਾਓ, ਤੁਹਾਡੀ ਮਰਜ਼ੀ। ਇਹ ਸੀ ਜੀ ਪਸ਼ਮੀਨੇ ਦੇ ਸੂਟ। ਇੱਕ ਪਸ਼ਮੀਨਾ ਮੈਂ ਤੁਹਾਨੂੰ ਕੁੜਤੇ ਪਜਾਮਾ ਦਾ ਦਿਖਾਉਣੀ ਆ, ਉਹ ਜਮਾਂ ਬੁਣਤੀ ਬਣਤੀ ਉਹਦੀ ਪਸ਼ਮੀਨੇ ਵਾਲੀ ਆ, ਬਟ ਉਹ ਗਰਮੀ ਸਰਦੀ ਦੋਨੇ ਟਾਈਮਾਂ 'ਚ ਪੈਣ ਵਾਲਾ ਕੱਪੜਾ ਹੈਗਾ ਵੀ ਉਹ ਆ ਜੀ। ਕੁੜਤੇ ਪਜਾਮੇ ਦੇ ਆਪਣੇ ਕੋਲ ਤਿੰਨ ਕੁ ਕਲਰ ਹੈ। ਬੁਰਵਾਰ ਇਹ 'ਤੇ ਵੀ ਨਹੀਂ ਆਉਂਦਾ। ਇਹ ਪਊਗਾ ਸਿਰਫ 400 ਰੁਪਏ ਦਾ ਜੀ। ਤੁਸੀਂ ਲੇਡੀਜ਼ ਵੀ ਬਣਾ ਸਕਦੇ ਹੋ, ਵੱਡੇ ਪਣੇ ਦਾ ਤੇ ਜਾਣੀ ਕਿ ਇਹ ਗਰਮੀ ਸਰਦੀ ਦੋਨਾਂ 'ਚ ਹੀ ਪੈ ਸਕਦਾ। ਜਿਹੜਾ ਬੰਦਾ ਜ਼ਿਆਦਾ ਹੌਲਾ ਕੱਪੜਾ ਪਾਉਣਾ ਪਸੰਦ ਕਰਦਾ, ਮੋਟਾ ਨਹੀਂ ਪਾਉਂਦਾ, ਉਹ ਉਹਨਾਂ ਵਾਸਤੇ ਹੈ। ਓਨਲੀ 400 ਰੁਪਏ ਦਾ, ਵੱਡੇ ਪਣੇ 'ਚ ਜੀ, 3.5 ਮੀਟਰ ਮਿਲੂਗਾ। ਕੁੜਤਾ ਪਜਾਮਾ ਬਣਾਓ, ਲੇਡੀਜ਼ ਸੂਟ ਬਣਾਓ, ਤੁਹਾਡੀ ਮਰਜ਼ੀ ਹੈ। ਇਹ ਥੋੜ੍ਹਾ ਜਿਹਾ ਪਤਲੇ 'ਚ ਹੈ ਜੀ, ਇਹਨੂੰ ਗਰਮੀ ਸਰਦੀ ਦੋਨਾਂ 'ਚ ਹੀ ਪਾ ਸਕਦੇ ਹੋ। ਆਹ ਲਓ ਜੀ, ਆਹ ਸੀ ਸੇਮ ਕਲਰ ਹੈ ਜੀ ਦਾ। ਇਹ ਕੁੜਤਾ ਪਜਾਮਾ ਵੀ ਬਣਾ ਸਕਦੇ ਹੋ ਤੁਸੀਂ, ਸਿਰਫ 400 ਰੁਪਏ ਦਾ, 3.5 ਮੀਟਰ, ਬਹੁਤ ਸੋਹਣਾ ਕੱਪੜਾ ਹੈ ਜੀ, ਜਿੰਨਾ ਵਧੀਆ ਓਨਾ ਕਹਿ ਦਿਓ। ਇਹ ਕੁੜਤੇ ਪਜਾਮਿਆਂ 'ਚ ਹੈ। ਆ ਗਿਆ ਜੀ ਆਪਣੇ ਕੋਲੇ ਕਰੀਮ ਕਲਰ, ਵੱਡੇ ਪਣੇ 'ਚ, 400 ਰੁਪਏ ਦਾ ਕੁੜਤਾ ਪਜਾਮਾ, ਬਹੁਤ ਸੋਹਣਾ ਕੱਪੜਾ, ਗਰਮੀ ਸਰਦੀ ਦੋਨਾਂ 'ਚ ਹੀ ਪਾ ਸਕਦੇ ਹੋ, ਕਿਉਂਕਿ ਇੰਨਾ ਮੋਟਾ ਜਿਹਾ ਵੀ ਨਹੀਂ ਹੈਗਾ ਤੇ ਇੰਨਾ ਪਤਲਾ ਜਿਹਾ ਵੀ ਨਹੀਂ ਹੈਗਾ ਗਾ। ਬਹੁਤ ਸੋਹਣਾ ਕੁੜਤਾ ਪਜਾਮਾ ਬਣੂਗਾ ਜੀ, ਭਾਵੇਂ ਤੁਸੀਂ ਲੇਡੀਜ਼ ਬਣਾ ਲਓ ਵੀ। ਇਹ ਜ਼ਿਆਦਾ ਭਾਰਾ ਕੱਪੜਾ ਨਹੀਂ ਹੁੰਦਾ, ਇਹਨੂੰ ਆਪਾਂ ਕਹਿੰਦੇ ਨੇ ਹਲਕੇ ਜਿਹੇ ਟਾਈਪ ਤੇ ਵੀ, ਨਜਾਇਜ਼ ਹੌਲਾ ਵੀ ਨਹੀਂ ਤੇ ਨਜਾਇਜ਼ ਭਾਰਾ ਵੀ ਨਹੀਂ। ਇਹਦੀ ਕੀਮਤ ਰਹੂਗੀ ਜੀ ਓਨਲੀ 400 ਰੁਪਈਆ। ਵੀਡੀਓ ਬਣਾਉਣ 'ਚ ਮੈਥੋਂ ਕੋਈ ਕਮੀ ਰਹੀ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ ਜੀ। ਮੈਂ ਬਿਮਾਰ ਕਰਕੇ ਕੰਮ ਦੀਪੂ ਨੂੰ ਕਰਨੇ ਪੈ ਰਹੇ ਸੀ ਵਿਚਾਰੇ ਨੂੰ ਘਰ ਦੇ ਸਾਰੇ, ਇਸ ਕਰਕੇ ਮੈਂ ਵੀਡੀਓ ਇਕੱਲੀ ਬਣਾਈ ਆ। ਕੋਈ ਵੀਡੀਓ ਬਣਾਉਣ 'ਚ ਮੈਥੋਂ ਕਮੀ ਰਹੀ ਹੋਵੇ ਤਾਂ ਅਸੀਂ ਸੌਰੀ ਚਾਹੁੰਦੇ ਹਾਂ। ਸੋ ਅਕਾਲ ਪੁਰਖ ਵਾਹਿਗੁਰੂ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ, ਆਪਦੇ ਘਰੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਆਵੇ। ਪਰਮਾਤਮਾ ਜੀ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ਣ ਜੀ।